ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਕੇਵਲ ਸਿੰਘ ਨੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਲ ਮੁਲਾਕਾਤ ਕੀਤੀ। ਪੰਥਕ ਅਸੈਂਬਲੀ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਪੱਤਰ ਸੌਂਪਿਆ ਗਿਆ। ਬਾਗੀਆਂ ਵੱਲੋਂ ਦਿੱਤੀ ਸ਼ਿਕਾਇਤ ਤੇ ਵਫਦ ਨੇ ਮੰਗ ਕੀਤੀ ਕਿ ਰਾਮ ਰਹੀਮ ਨੂੰ ਮਾਫੀ ਦੇਣ ਵਾਲਿਆਂ ਖਿਲਾਫ ਸਖਤ ਫੈਸਲਾ ਲਿਆ ਜਾਵੇ। ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਵੀ ਤਫਤੀਸ਼ 'ਚ ਸ਼ਾਮਿਲ ਕੀਤਾ ਜਾਵੇ ਤੇ ਇਕੱਲਿਆਂ sukhbir singh badal ਤੋਂ ਪੁੱਛਗਿੱਛ ਕਰਕੇ ਨਿਬੇੜਾ ਨਹੀਂ ਕੀਤਾ ਜਾ ਸਕਦਾ। ਉਸ ਵੇਲੇ ਦੇ ਸਾਰੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਤਫਤੀਸ਼ 'ਚ ਸ਼ਾਮਿਲ ਕਰੋ। ਬੀਜੇਪੀ ਐਮਪੀ ਤੇ ਅਦਾਕਾਰਾ ਕੰਗਨਾ ਰਣੌਤ ਦਿੱਲੀ ਪਹੁੰਚੇ ਨੇ ਤੇ ਬੀਜੇਪੀ ਪ੍ਰਧਾਨ ਜੇਪੀ ਨੱਡਾ ਨਾਲ ਮੁਲਾਕਾਤ ਕੀਤੀ। ਅੱਧੇ ਘੰਟੇ ਤੋਂ ਜ਼ਿਆਦਾ ਚੱਲੀ ਇਸ ਮੁਲਾਕਾਤ ਤੋਂ ਬਾਅਦ ਕੰਗਨਾ ਨੇ ਮੀਡੀਆ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ, ਨਾ ਹੀ ਮੀਟਿੰਗ ਤੋਂ ਪਹਿਲਾਂ ਕੋਈ ਗੱਲਬਾਤ ਕੀਤੀ। ਕੰਗਨਾ ਨੇ ਕਿਸਾਨਾਂ ਨੂੰ ਲੈ ਕੇ ਦਿੱਤੇ ਬਿਆਨ ਤੋਂ ਬਾਅਦ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਮੰਗਲਵਾਰ ਨੂੰ ਤਲਬ ਕੀਤਾ ਸੀ। ਪਹਿਲਾਂ ਨੱਡਾ ਮੁਲਾਕਾਤ ਲਈ ਸਮਾਂ ਨਹੀਂ ਦੇ ਸਕੇ, ਜਿਸ ਤੋਂ ਬਾਅਦ ਇਹ ਮੀਟਿੰਗ ਅੱਜ ਹੋਈ। ਮਿਨਿਸਟਰੀ ਆਫ ਹੋਮ ਅਫੇਅਰਸ ਨੇ ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਨੂੰ ਬਿਲਕੁਲ ਸਹੀ ਦੱਸਿਆ ਹੈ। ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਤੇ ਨਵੇਂ ਸਿਰੇ ਤੋਂ ਐਨਐਸਏ ਲਾਇਆ ਸੀ। ਪੰਜਾਬ ਸਰਕਾਰ ਤੇ ਐਮਐਚਏ ਨੇ ਹਾਈ ਕੋਰਟ 'ਚ ਇਸ ਬਾਬਤ ਜਵਾਬ ਦਾਖਲ ਕੀਤਾ। ਐਮਐਚਏ ਨੇ ਕਿਹਾ ਕਿ ਜੇਕਰ ਹਾਈ ਕੋਰਟ ਆਦੇਸ਼ ਦੇਵੇ ਤਾਂ ਡਿਟੇਲਡ ਜਵਾਬ ਦਾਖਲ ਕਰਾਂਗੇ। ਦੂਜੇ ਪਾਸੇ ਪੰਜਾਬ ਸਰਕਾਰ ਨੇ ਕਿਹਾ ਕਿ ਡਿਬਰੂਗੜ੍ਹ ਜੇਲ੍ਹ ਤੋਂ ਵੀ ਵੱਖਵਾਦੀਆਂ ਦੇ ਸੰਪਰਕ 'ਚ ਹੈ ਅੰਮ੍ਰਿਤਪਾਲ, ਸਾਡੇ ਕੋਲ ਹੋਰ ਵੀ ਇੰਟੈਲੀਜੈਂਸ ਇਨਪੁਟ। ਬਟਾਲਾ ਦੇ ਡੇਰਾ ਬਾਬਾ ਨਾਨਕ 'ਚ ਪੁਲਿਸ ਦੀ ਗੈਂਗਸਟਰਾਂ ਦੇ ਨਾਲ ਮੁੱਠਭੇੜ ਹੋਈ। ਦਰਅਸਲ ਪੁਲਿਸ ਪਿੰਡ ਰਤੜ ਛੱਤੜ 'ਚ ਗ੍ਰਿਫਤਾਰ ਚਾਰ ਗੈਂਗਸਟਰਾਂ 'ਚੋਂ ਦੋ ਨੂੰ ਰਿਕਵਰੀ ਲਈ ਮੌਕਾ ਵਾਰਦਾਤ ਤੇ ਲੈ ਕੇ ਗਈ ਸੀ, ਜਿੱਥੇ ਇਹਨਾਂ ਪਿਸਤੌਲ ਲੁਕੋਏ ਸੀ। ਪੁਲਿਸ ਨੇ ਜਦੋਂ ਗੈਂਗਸਟਰ ਅਰਸ਼ਦੀਪ ਤੇ ਰਵੀ ਮਨਿੰਦਰ ਨੂੰ ਕਾਰ 'ਚੋਂ ਬਾਹਰ ਕੱਢਿਆ ਤਾਂ ਇਹਨਾਂ ਪਿਸਤੌਲ ਕੱਢ ਕੇ ਪੁਲਿਸ ਵੱਲ ਗੋਲੀ ਚਲਾਈ ਤੇ ਕੁੱਲ ਚਾਰ ਫਾਇਰ ਕੀਤੇ। ਬਚਾ ਰਿਹਾ ਕਿ ਕੋਈ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਪੁਲਿਸ ਨੇ ਜਵਾਬੀ ਫਾਇਰ ਕੀਤਾ, ਜਿਸ 'ਚ ਦੋਵੇਂ ਮੁਲਜ਼ਮ ਜ਼ਖਮੀ। ਮੋਗਾ ਪੁਲਿਸ ਨੇ ਗੋਪੀ ਲਾਹੌਰੀਆ ਗੈਂਗ ਦੇ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ ਹੈ। ਸ਼ੇਖਾਂ ਵਾਲਾ ਚੌਂਕ ਨੇੜੇ ਮੁੱਠਭੇੜ ਤੋਂ ਬਾਅਦ ਪੁਲਿਸ ਨੇ ਇਹ ਗੁਰਗੇ ਕਾਬੂ ਕੀਤੇ। ਮੁੱਠਭੇੜ 'ਚ ਦੋਵੇਂ ਮੁਲਜ਼ਮ ਜ਼ਖਮੀ ਹੋਏ ਨੇ। ਇੱਕ ਬਦਮਾਸ਼ ਵਿਕਾਸ ਸਰਕਾਰੀ ਹਸਪਤਾਲ 'ਚ ਦਾਖਲ ਹੈ ਤੇ ਦੂਜੇ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ। ਪੁਲਿਸ ਨੂੰ ਇਹਨਾਂ ਪਾਸੋਂ ਦੋ ਪਿਸਤੌਲ ਤੇ ਦੋ ਫੋਨ ਬਰਾਮਦ ਹੋਏ ਨੇ। ਦਰਅਸਲ ਇਹੀ ਉਹ ਬਦਮਾਸ਼ ਨੇ ਜਿਨ੍ਹਾਂ ਕੱਪੜੇ ਦੀ ਦੁਕਾਨ ਤੇ ਲੁਧਿਆਣਾ 'ਚ ਬੇਕਰੀ ਦੀ ਦੁਕਾਨ ਤੇ ਗੋਲੀ ਚਲਾਈ ਸੀ। ਮੱਧ ਪ੍ਰਦੇਸ਼ ਦੇ ਕਟਨੀ 'ਚ ਪੁਲਿਸ ਦੀ ਬੇਰਹਿਮੀ ਦੇਖਣ ਨੂੰ ਮਿਲੀ। ਚੋਰੀ ਦੇ ਸ਼ੱਕ 'ਚ ਦਾਦੇ ਪੋਤੇ ਨੂੰ ਦਾਦੀ ਪੋਤੇ ਨੂੰ ਜੀਆਰਪੀ ਥਾਣੇ 'ਚ ਕੁੱਟਿਆ ਗਿਆ। ਦਰਅਸਲ ਦੋਵਾਂ ਨੂੰ ਪੁੱਛਗਿੱਛ ਲਈ ਥਾਣੇ ਪੁਲਿਸ ਲੈ ਕੇ ਗਈ ਸੀ। ਵੀਡੀਓ ਸਾਹਮਣੇ ਆਉਣ ਤੇ ਐਮਪੀ ਪੁਲਿਸ ਨੇ ਐਕਸ਼ਨ ਲਿਆ। ਮਾਮ ਮਹਿਲਾ ਦਰੋਗਾ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਡੀਆਈਜੀ ਪੱਧਰ ਦੇ ਅਧਿਕਾਰੀ ਨੂੰ ਜਾਂਚ ਦੇ ਆਦੇਸ਼ ਦੇ ਦਿੱਤੇ ਗਏ। ਦੇਸ਼ 'ਚ ਪੰਜ ਦਿਨਾਂ ਦੀ ਟੈਕਨੀਕਲ ਮੇਨਟੇਨੈਂਸ ਦੇ ਕਰਕੇ ਪਾਸਪੋਰਟ ਸੇਵਾਵਾਂ ਬੰਦ ਰਹਿਣਗੀਆਂ। ਅੱਜ ਰਾਤ ਅੱਠ ਵਜੇ ਤੋਂ ਦੋ ਸਤੰਬਰ ਤੱਕ ਪਾਸਪੋਰਟ ਸੇਵਾ ਪੋਰਟਲ ਬੰਦ ਰਹੇਗਾ। ਪਾਸਪੋਰਟ ਡਿਪਾਰਟਮੈਂਟ ਨੇ ਇਸ ਬਾਬਤ ਐਡਵਾਈਜ਼ਰੀ ਜਾਰੀ ਕੀਤੀ ਹੈ। ਹੁਣ ਪਾਸਪੋਰਟ ਨਾਲ ਜੁੜੇ ਕਿਸੇ ਵੀ ਕੰਮ ਲਈ ਪੰਜ ਦਿਨ ਦਾ ਇੰਤਜ਼ਾਰ ਕਰਨਾ ਹੋਏਗਾ। ਪਹਿਲਾਂ ਤੋਂ ਲਏ ਅਪਾਇੰਟਮੈਂਟਸ ਵੀ ਰੀਸ਼ਡਿਊਲ ਹੋਣਗੇ। ਤੀਹ ਅਗਸਤ ਤੋਂ ਦੋ ਸਤੰਬਰ ਤੱਕ ਵਾਲੀਆਂ ਅਪਾਇੰਟਮੈਂਟਸ ਰੱਦ ਹੋ ਕੇ ਨਵੀਂ ਡੇਟ ਮਿਲੇਗੀ।
ਮਲੇਰਕੋਟਲਾ ਜੰਮੂ ਕਟਰਾ ਐਕਸਪ੍ਰੈਸ ਹਾਈਵੇ ਜ਼ਮੀਨ ਮਾਮਲੇ ਸੰਬੰਧੀ ਕਿਸਾਨਾਂ ਦੀ ਐਸਡੀਐਮ ਮਲੇਰਕੋਟਲਾ ਨਾਲ ਮੁਲਾਕਾਤ ਹੋਈ। ਪ੍ਰਸ਼ਾਸਨ ਨੇ ਕਿਸਾਨਾਂ ਦੇ ਨਾਲ ਰਲ ਕੇ ਦਸ ਮੈਂਬਰੀ ਕਮੇਟੀ ਬਣਾ ਦਿੱਤੀ ਹੈ, ਜੋ ਕਿਸਾਨਾਂ ਨਾਲ ਬੈਠ ਕੇ ਜ਼ਮੀਨਾਂ ਦਾ ਮਸਲਾ ਹੱਲ ਕਰਵਾਏਗੀ ਤੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਜਲਦ ਪਾਏ ਜਾਣਗੇ। ਬੀਤੇ ਦਿਨੀ ਜ਼ਮੀਨ ਅਕਵਾਇਰ ਕਰਨ ਲਈ ਪਹੁੰਚੀ ਟੀਮ ਨਾਲ ਕਿਸਾਨਾਂ ਦੀ ਧੱਕਾ ਮੁੱਕੀ ਹੋਈ। ਬੈਰੀਕੇਡਿੰਗ ਤੋੜ ਕੇ ਕਿਸਾਨ ਅੱਗੇ ਵਧੇ ਤੇ ਸ਼ਾਮ ਹੁੰਦੇ ਹੁੰਦੇ ਕਿਸਾਨਾਂ ਨੇ ਜ਼ਮੀਨਾਂ ਦਾ ਕਬਜ਼ਾ ਲੈ ਕੇ ਇੱਥੇ ਹੀ ਧਰਨਾ ਲਾ ਦਿੱਤਾ ਸੀ। ਗੁਰਦਾਸਪੁਰ ਦੇ ਯੂਥ ਕਾਂਗਰਸੀ ਆਗੂ ਨਕੁਲ ਮਹਾਜਨ ਦੇ ਘਰ ਤੋਂ ਰਾਤ ਦੇ ਹਨੇਰੇ 'ਚ ਫਾਇਰਿੰਗ ਹੋਈ। ਐਕਟਿਵਾ ਸਵਾਰ ਦੋ ਬਦਮਾਸ਼ਾਂ 'ਚੋਂ ਇੱਕ ਨੇ ਹੇਠਾਂ ਉਤਰ ਕੇ ਕਈ ਫਾਇਰ ਕੀਤੇ। ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ, ਜਿਸ 'ਚ ਬਦਮਾਸ਼ ਫਾਇਰਿੰਗ ਕਰਦਾ ਨਜ਼ਰ ਆ ਰਿਹਾ। ਪੁਲਿਸ ਮੁਤਾਬਕ ਕੁੱਲ ਤਿੰਨ ਗੋਲੀਆਂ ਚੱਲੀਆਂ। ਗੋਲੀਆਂ ਘਰ ਦੇ ਗੇਟ ਤੇ ਛੱਤ 'ਚ ਲੱਗੀਆਂ। ਪਰਿਵਾਰ ਮੁਤਾਬਕ ਉਹਨਾਂ ਨੂੰ ਲੱਗਿਆ ਕਿ ਪਟਾਕਿਆਂ ਦੀ ਆਵਾਜ਼ ਹੈ। ਉਹਨਾਂ ਨੂੰ ਵਿਦੇਸ਼ ਦੇ ਨੰਬਰ ਤੋਂ ਫੋਨ ਵੀ ਆਇਆ ਸੀ, ਪਰ ਉਹਨਾਂ ਕੋਈ ਗੱਲ ਨਹੀਂ ਕੀਤੀ। ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅੰਮ੍ਰਿਤਸਰ ਦੇ ਪਿੰਡ ਜਹਾਂਗੀਰ 'ਚ ਇੱਕ ਤੀਹ ਸਾਲਾ ਨੌਜਵਾਨ ਮਲਕੀਤ ਸਿੰਘ ਦਾ ਘਰ 'ਚ ਵੜ ਕੇ ਕਤਲ ਕਰ ਦਿੱਤਾ ਗਿਆ। ਕਤਲ ਦੇ ਇਲਜ਼ਾਮ ਨਿਹੰਗ ਸਿੰਘ ਤੇ ਲੱਗੇ ਨੇ। ਰਾਤ ਸਾਢੇ ਬਾਰਾਂ ਵਜੇ ਜਦੋਂ ਘਰ 'ਚ ਕੋਈ ਨਹੀਂ ਸੀ ਤਾਂ ਨਿਹੰਗ ਨੇ ਘਰ 'ਚ ਵੜ ਕੇ ਕਤਲ ਕੀਤਾ ਤੇ ਫਰਾਰ ਹੋ ਗਿਆ। ਜਾਣਕਾਰੀ ਮੁਤਾਬਕ ਨਿਹੰਗ ਨਾਲ ਨੌਜਵਾਨ ਦੀ ਪੁਰਾਣੀ ਰੰਜਿਸ਼ ਸੀ ਤੇ ਕਈ ਵਾਰ ਝਗੜੇ ਤੋਂ ਬਾਅਦ ਪੰਚਾਇਤ ਪੱਧਰ ਤੇ ਇਹਨਾਂ ਦਾ ਸਮਝੌਤਾ ਵੀ ਹੋਇਆ, ਪਰ ਦੇਰ ਰਾਤ ਇਹ ਵਾਰਦਾਤ ਕਰ ਦਿੱਤੀ। ਪਰਿਵਾਰ ਤੇ ਪਿੰਡ ਵਾਸੀਆਂ ਨੇ ਇਨਸਾਫ ਦੀ ਗੁਹਾਰ ਲਾਈ। ਕਤਰ ਤੋਂ ਭਾਰਤ ਦੇ ਅੰਮ੍ਰਿਤਸਰ ਏਅਰਪੋਰਟ ਲਿਆਂਦੇ ਗਏ ਦੋਵੇਂ ਪਾਵਨ ਸਰੂਪ ਐਸਜੀਪੀਸੀ ਵੱਲੋਂ ਮਰਿਆਦਾ ਤਹਿਤ ਸ੍ਰੀ ਦਰਬਾਰ ਸਾਹਿਬ ਲਿਆਂਦੇ ਗਏ ਤੇ ਕੰਪਲੈਕਸ 'ਚ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਵਿਖੇ ਸੁਸ਼ੋਭਿਤ ਕਰ ਦਿੱਤੇ ਗਏ। ਕਤਰ ਦੇ ਦੋਹਾ 'ਚ ਇੱਕ ਭਾਰਤੀ ਤੋਂ ਇਹ ਪਾਵਨ ਸਰੂਪ ਮਿਲੇ ਸੀ। ਸ਼ਿਕਾਇਤ ਮਿਲਣ ਤੇ ਦੋਹਾ ਪੁਲਿਸ ਨੇ ਕਾਰਵਾਈ ਕੀਤੀ ਸੀ। ਗੁਰੂ ਗ੍ਰੰਥ ਸਾਹਿਬ ਦੇ ਦੋਨਾਂ ਸਰੂਪਾਂ ਨੂੰ ਥਾਣੇ 'ਚ ਰੱਖਣ ਨੂੰ ਲੈ ਕੇ ਭਾਰਤ ਨੇ ਕਤਲ ਕਤਰ ਦੇ ਸਾਹਮਣੇ ਮਾਮਲਾ ਚੁੱਕਿਆ ਸੀ, ਜਿਸ ਤੋਂ ਬਾਅਦ ਦੋਵੇਂ ਸਰੂਪ ਭਾਰਤ ਨੂੰ ਸੌਂਪੇ ਗਏ। ਮੋਹਾਲੀ ਦੇ ਜ਼ੀਰਕਪੁਰ 'ਚ ਇੱਕ ਸ਼ੋਰੂਮ ਤੇ ਚੋਰਾਂ ਨੇ ਹੱਥ ਸਾਫ਼ ਕੀਤਾ ਤੇ ਲੱਖਾਂ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਚੋਰਾਂ ਨੇ ਸ਼ੋਰੂਮ 'ਚ ਸੰਨਮਾਰੀ ਕੀਤੀ, ਸ਼ਟਰ ਤੋੜ ਕੇ ਕਰੀਬ ਵੀਹ ਤੋਂ ਬਾਈ ਲੱਖ ਰੁਪਏ ਦਾ ਸਮਾਨ ਤੇ ਕੈਸ਼ ਚੋਰੀ ਕਰਕੇ ਲੈ ਗਏ। ਸਾਰੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ, ਜਿਸ 'ਚ ਦਿਖ ਰਿਹਾ ਕਿ ਤਿੰਨ ਚੋਰ ਬਿਨਾਂ ਮੂੰਹ ਢਕੇ ਸ਼ਟਰ ਦਾ ਤਾਲਾ ਤੋੜ ਕੇ ਆਉਂਦੇ ਨੇ ਤੇ ਮਹਿੰਗੇ ਪ੍ਰੋਡਕਟ ਤੇ ਹੱਥ ਸਾਫ਼ ਕਰਕੇ ਫਰਾਰ ਹੋ ਜਾਂਦੇ। ਜਲਾਲਾਬਾਦ ਦੇ ਪਿੰਡ ਬੂਰਵਾਲਾ 'ਚ ਚੌਦਾਂ ਸਾਲਾਂ ਦੇ ਬੱਚੇ ਨੂੰ ਡੀਸੀ ਫਾਜ਼ਿਲਕਾ ਦੇ ਹੁਕਮਾਂ ਤੋਂ ਬਾਅਦ ਸੰਗਲਾਂ ਨਾਲ ਬੰਨੇ ਨੂੰ ਛੁਡਵਾਇਆ ਗਿਆ। ਦਰਅਸਲ ਬੱਚਾ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਜਿਸ ਨੂੰ ਪਰਿਵਾਰ ਸੰਗਲਾਂ ਨਾਲ ਬੰਨ੍ਹ ਕੇ ਰੱਖਦਾ ਸੀ। ਜੇਕਰ ਇਸ ਨੂੰ ਖੁੱਲ੍ਹਾ ਛੱਡਦੇ ਸੀ ਤਾਂ ਇਹ ਪਿੰਡ ਦੇ ਵਿੱਚ ਭੱਜ ਜਾਂਦਾ ਸੀ, ਲੋਕਾਂ ਦੇ ਇੱਟਾਂ ਮਾਰਦਾ ਸੀ, ਕਈ ਵਾਰ ਨਗਨ ਹੋ ਕੇ ਘੁੰਮਦਾ ਸੀ। ਡੀਸੀ ਨੂੰ ਜਿਵੇਂ ਇਸ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਚਾਈਲਡ ਵੈਲਫੇਅਰ ਦੀ ਟੀਮ ਨੂੰ ਭੇਜਿਆ। ਬੱਚੇ ਦੀ ਰਿਹਾਈ ਤੋਂ ਬਾਅਦ ਉਸ ਨੂੰ ਇਲਾਜ ਲਈ ਗਿਆ। ਚਾਈਲਡ ਵੈਲਫੇਅਰ ਵਿਭਾਗ ਦੇ ਮੁਤਾਬਕ ਇਲਾਜ ਦੇ ਨਾਲ ਬੱਚੇ ਦੀ ਪੈਨਸ਼ਨ ਵੀ ਲਾਈ ਜਾਏ। ਅਬੋਹਰ 'ਚ ਸੰਤੁਲਨ ਵਿਗੜਨ ਕਰਕੇ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਕਾਰ ਦੇ ਪਰਖੱਚੇ ਉੱਡ ਗਏ, ਚਾਰੋਂ ਟਾਇਰ ਫਟ ਗਏ। ਜਾਨੀ ਨੁਕਸਾਨ ਤੋਂ ਬਚਾ ਰਿਹਾ। ਕਾਰ ਚਾਲਕ ਨੂੰ ਗੱਡੀ ਦਾ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਗਿਆ। ਹਾਲਾਂਕਿ ਕਾਰ ਚਾਲਕ ਨੇ ਕਿਹਾ ਕਿ ਅਵਾਰਾ ਪਸ਼ੂ ਅਚਾਨਕ ਅੱਗੇ ਆਉਣ ਕਰਕੇ ਇਹ ਹਾਦਸਾ ਵਾਪਰਿਆ।
ਮੋਹਾਲੀ 'ਚ ਨਿਯੁਕਤੀ ਪੱਤਰਾਂ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਈਟੀਟੀ ਅਧਿਆਪਕਾਂ ਦਾ ਧਰਨਾ ਲਗਾਤਾਰ ਜਾਰੀ ਹੈ। ਕੱਲ੍ਹ ਤੋਂ ਐਜੂਕੇਸ਼ਨ ਬੋਰਡ ਦੀ ਦਫ਼ਤਰ ਦੀ ਛੱਤ ਤੇ ਦੋ ਪ੍ਰਦਰਸ਼ਨਕਾਰੀ ਚੜ੍ਹੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾਂਦੇ, ਉਹ ਹੇਠਾਂ ਨਹੀਂ ਉਤਰਨਗੇ। ਬੇਰੁਜ਼ਗਾਰ ਅਧਿਆਪਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਚੋਣ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ, ਸਿਰਫ ਨਿਯੁਕਤੀ ਪੱਤਰ ਦੇਣ 'ਚ ਦੇਰੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪ੍ਰਸ਼ਾਸਨ ਉਹਨਾਂ ਨੂੰ ਹੇਠਾਂ ਉਤਾਰਨ ਲਈ ਸਮਝਾਉਣ 'ਚ ਜੁਟਿਆ ਹੋਇਆ। ਲੁਧਿਆਣਾ 'ਚ ਬੀਤੀ ਰਾਤ ਇੱਕ ਸੜਕ ਹਾਦਸੇ 'ਚ ਬਾਈਕ ਸਵਾਰ ਬਜ਼ੁਰਗ ਦੀ ਮੌਤ ਹੋ ਗਈ। ਬਾਈਕ ਸਵਾਰ ਸਾਹਨੇਵਾਲ ਤੋਂ ਕੁੰਭ ਕਲਾਂ ਰਾਹੀਂ ਮਾਛੀਵਾੜਾ ਵੱਲ ਘਰ ਜਾ ਰਹੇ ਸੀ। ਰੋਡ ਤੇ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ। ਹਾਦਸੇ ਦੌਰਾਨ ਬਜ਼ੁਰਗ ਦੀ ਮੌਕੇ ਤੇ ਹੀ ਮੌਤ ਹੋ ਗਈ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਦਾ ਨਾਂ ਜਸਦੇਵ ਸਿੰਘ ਹੈ। ਮ੍ਰਿਤਕ ਦੀ ਬੇਟੀ ਕੈਨੇਡਾ 'ਚ ਪੜ੍ਹਦੀ ਹੈ ਤੇ ਪੁੱਤਰ ਇਸ ਵੇਲੇ ਲੁਧਿਆਣਾ 'ਚ। ਦਿੱਲੀ ਦੇ ਜਗਤਪੁਰੀ ਇਲਾਕੇ 'ਚ ਸੜਕ ਤੇ ਚੱਲਦੀ ਡੀਟੀਸੀ ਦੀ ਬੱਸ ਨੂੰ ਅਚਾਨਕ ਅੱਗ ਲੱਗ ਗਈ। ਸਵਾਰੀਆਂ ਨਾਲ ਬੱਸ ਭਰੀ ਹੋਈ ਸੀ। ਬਾਈਕ ਸਵਾਰ ਨੇ ਇਸ਼ਾਰਾ ਕਰਕੇ ਬੱਸ ਰੁਕਵਾਈ। ਤੁਰੰਤ ਬੱਸ 'ਚ ਸਵਾਰ ਲੋਕਾਂ ਨੂੰ ਹੇਠਾਂ ਲਾਹਿਆ ਗਿਆ। ਦਰਅਸਲ ਬੱਸ 'ਚ ਲੱਗੇ ਏਸੀ ਪਲਾਂਟ 'ਚ ਸ਼ਾਰਟ ਸਰਕਟ ਹੋਇਆ ਤੇ ਅੱਗ ਲੱਗ ਗਈ। ਘਟਨਾ ਤੋਂ ਬਾਅਦ ਜਗਤਪੁਰੀ, ਪ੍ਰੀਤ ਵਿਹਾਰ, ਪਟਪੜਗੰਜ 'ਚ ਗੱਡੀਆਂ ਦਾ ਲੰਬਾ ਜਾਮ ਲੱਗ ਗਿਆ। ਸਮਾਣਾ ਦੇ ਪਿੰਡ ਖੇੜੀ ਮੱਲਾ 'ਚ ਬਰਸਾਤ ਦੌਰਾਨ ਮਕਾਨ ਦੀ ਛੱਤ ਡਿੱਗਣ ਨਾਲ ਤਿੰਨ ਬੱਚੇ ਤੇ ਇੱਕ ਸ਼ਖਸ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ। ਹਾਦਸੇ ਵੇਲੇ ਪੀੜਤ ਲਾਡੀ ਸਿੰਘ ਦੀ ਘਰਵਾਲੀ ਘਰ 'ਚ ਮੌਜੂਦ ਨਹੀਂ ਸੀ। ਆਲੇ ਦੁਆਲੇ ਦੇ ਲੋਕਾਂ ਨੇ ਆ ਕੇ ਇਸ ਪਰਿਵਾਰ ਦੀ ਮਦਦ ਕੀਤੀ। ਗਰੀਬ ਪਰਿਵਾਰ ਨੇ ਸਰਕਾਰ ਤੋਂ ਆਰਥਿਕ ਮਦਦ ਦੀ ਗੁਹਾਰ ਲਾਈ।